Aam aadmi Party ਨੂੰ ਅੱਜ HS Phoolka ਨੇ ਵੀ ਅਲਵਿਦਾ ਕਹਿ ਦਿੱਤਾ। HS Phoolka ਨੇ ਸਭ ਤੋਂ ਪਹਿਲਾਂ ਆਪਣੀ ਵਿਧਾਇਕੀ ਤੋਂ ਅਸਤੀਫਾ ਦਿੱਤਾ ਤੇ ਬਾਅਦ ਦੇ ਵਿੱਚ ਅੰਨਾ ਹਜ਼ਾਰੇ ਵਰਗਾ ਜਨ ਅੰਦੋਲਨ ਖੜਾ ਕਰਨ ਦਾ ਦਾਅਵਾ ਕਰ ਦਿੱਤਾ। ਅਰਵਿੰਦ ਕੇਜਰੀਵਾਲ ਦਾ ਨਾਮ ਲਏ ਬਿਨਾਂ ਹੀ Phoolka ਨੇ ਉਸ ਨੂੰ ਜਨ ਵਿਰੋਧੀ ਪਾਲੇ ਦੇ ਵਿੱਚ ਖੜਾ ਕਰ ਦਿੱਤਾ, ਜਿਸ ਤੇ ਹੁਣ ਸਵਾਲ ਇਹ ਉੱਠਦਾ ਹੈ ਕਿ ਕੀ Phoolka Aam aadmi Party ਦੇ ਵਿੱਚ ਰਹਿ ਕੇ ਸਮਾਜ ਸੇਵੀ ਕੰਮ ਕਰਨੇ ਮੁਸ਼ਕਿਲ ਸਮਝ ਰਹੇ ਸੀ? ਆਪ ਨੂੰ ਲੱਗ ਰਹੇ ਨੇ ਇੱਕ ਤੋਂ ਇੱਕ ਵੱਡੇ ਝਟਕੇ, ਪਰ ਸਭ ਤੋਂ ਵੱਡਾ ਆਪ ਨੂੰ ਝਟਕਾ ਉਦੋਂ ਲੱਗਿਆ ਜਦੋਂ ਪਾਰਟੀ ਦੇ ਨਾਲ ਦੋ ਹਜ਼ਾਰ ਬਾਰਾਂ ਤੋਂ ਜੁੜੇ ਆਪ ਸੀਨੀਅਰ ਲੀਡਰ ਤੇ ਵਕੀਲ HS Phoolka ਨੇ Aam aadmi Party ਛੱਡਣ ਦਾ ਫੈਸਲਾ ਕਰ ਲਿਆ। HS Phoolka ਇਸ ਤੋਂ ਪਹਿਲਾਂ ਵਿਧਾਇਕ ਪਦ ਤੋਂ ਵੀ ਅਸਤੀਫਾ ਦੇ ਚੁੱਕੇ ਨੇ, ਜਿਸ ਨੂੰ ਸਪੀਕਰ ਨੇ ਅਜੇ ਪ੍ਰਵਾਨ ਵੀ ਨਹੀਂ ਕੀਤਾ ਸੀ ਤੇ ਆਪ ਸ਼ਾਇਦ ਇਸ ਗੱਲ ਤੋਂ ਬੇਖਬਰ ਸੀ ਕਿ HS Phoolka ਉਹਨਾਂ ਦੀ ਪਾਰਟੀ ਛੱਡ ਕੇ ਦੂਜਾ ਵੱਡਾ ਝਟਕਾ ਦੇ ਸਕਦੇ ਨੇ। HS Phoolka ਨੇ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਿੱਥੇ ਪੰਜਾਬ ਦੇ ਲੋਕਾਂ ਦੇ ਵੱਲੋਂ ਕੀਤੇ ਸਮਰਥਨ ਦਾ ਧੰਨਵਾਦ ਕੀਤਾ, ਉੱਥੇ ਹੀ ਇਹ ਵੀ ਸਪਸ਼ਟ ਕਰ ਦਿੱਤਾ ਕਿ ਉਹ ਨਾ ਤਾਂ ਲੋਕ ਸਭਾ ਚੋਣਾਂ ਲੜਨਗੇ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜਨਗੇ। ਪਰ ਖਾਸ ਗੱਲ ਇਹ ਹੈ ਕਿ Phoolka ਨੇ ਅਜੇ ਵੀ ਆਪਣੇ ਵਿਧਾਨ ਸਭਾ ਹਲਕਾ ਦਾਖਾ ਦੇ ਵਿੱਚ ਕਰਵਾਏ ਸਮਾਜਿਕ ਤੇ ਵਿਕਾਸ ਕਾਰਜਾਂ ਦਾ ਹਵਾਲਾ ਦਿੰਦਿਆਂ ਕਿਹਾ ਹੈ ਕਿ ਉਹ ਜਲਦ ਹੀ ਸਮਾਜ ਸੁਧਾਰ ਦੇ ਲਈ ਅੰਨਾ ਹਜ਼ਾਰੇ ਵਰਗਾ ਜਨ ਅੰਦੋਲਨ ਖੜਾ ਕਰਨਗੇ।
अगर हम पहले अन्ना मूवमेंट खड़ी कर सकते हैं तो हम दूसरी अन्ना मूवमेंट भी खड़ी कर सकते हैं। और उस तरह की मूवमेंट हम ऐसी खड़ी करें, एक ऐसा संगठन खड़ा करें, पॉलिटिकल पार्टीज के पैरेलल करें, उन लोगों का संगठन खड़ा करें जिनको पदवियों के लालच नहीं, उन लोगों का संगठन खड़ा करें जो अपनी पोस्ट की वजह से नहीं बल्कि अपनी समाज सेवा की जो लगन है उसकी वजह से आके खड़े हों, इकट्ठे हों। और उस तरह का संगठन अगर हम चल पड़े, हम शुरू हो गए, तो मुझे पूरी उम्मीद है कि ये काम हम जल्दी ये संगठन खड़ा कर देंगे पंजाब में। तो मैं ये जिम्मेवारी ले रहा हूं, पंजाब में सबके पास जाऊंगा, सबके पास सारियां जो नॉन पॉलिटिकल वहां पे पार्टी संस्थाएं हैं सबके पास जाएंगे, समाज सेवियों को इकट्ठा करेंगे। अगले छह महीने के अंदर अंदर हम ये एक बड़ा संगठन खड़ा करके वहां पे तो हम ये मुहिम शुरू कर देंगे।
ਉਧਰ ਵਿਰੋਧੀ ਧਿਰ ਦੇ ਨੇਤਾ ਤੇ ਆਪ ਵਿਧਾਇਕ ਹਰਪਾਲ ਚੀਮਾ Phoolka ਦੇ ਕੀਤੇ ਜਨ ਅੰਦੋਲਨ ਦੇ ਐਲਾਨ ਨੂੰ ਮੋੜ ਕੇ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਦੇ ਵਿੱਚ ਇਹ ਕਹਿ ਗਏ ਕਿ Phoolka ਨੇ ਡੀਐਸਜੀਐਮਸੀ ਦੇ ਵਿੱਚ ਫੈਲੇ ਭ੍ਰਿਸ਼ਟਾਚਾਰ ਦੇ ਵਿਰੁੱਧ ਸੰਘਰਸ਼ ਕਰਨ ਦਾ ਦਾਅਵਾ ਕੀਤਾ ਹੈ, ਜਿਸ ਦਾ ਪਾਰਟੀ ਸਵਾਗਤ ਵੀ ਕਰਦੀ ਹੈ।
Phoolka ਸਾਹਿਬ ਨੇ Aam aadmi Party ਤੋਂ ਰਿਜ਼ਾਈਨ ਦਿੱਤਾ ਗਾ।
Daily Post Punjabi, Chandigarh.
ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਬੜਾ ਸਪਸ਼ਟ ਉਹਨਾਂ ਨੇ ਕਿਹਾ ਗਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਬਾਦਲ ਪਰਿਵਾਰ ਦਾ ਲਗਭਗ ਤੀਹ ਸਾਲਾਂ ਤੋਂ ਕਬਜ਼ਾ ਗਾ ਔਰ ਗੁਰਦੁਆਰੇ ਦਾ ਪ੍ਰਬੰਧ ਬਿਲਕੁਲ ਹੀ ਮਾੜਾ ਹੋ ਚੁੱਕਿਆ ਔਰ ਲਗਾਤਾਰ ਜਿਹੜੀ ਕਰਪਸ਼ਨ ਆ, ਜਿਹੜੀ ਲਗਾਤਾਰ ਉੱਥੇ ਕਰਪਸ਼ਨ ਫੈਲੀ ਹੋਈ ਹੈ ਗੁਰਦੁਆਰਾ ਪ੍ਰਬੰਧ ਦੇ ਵਿੱਚ, ਉਸ ਨੂੰ ਖਤਮ ਕਰਨ ਦੇ ਲਈ Phoolka ਸਾਹਿਬ ਇੱਕ ਨਵੀਂ ਪਾਰੀ ਖੇਡਣ ਜਾ ਰਹੇ ਨੇ, ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ। Aam aadmi Party ਦਾ ਸਵਾਗਤ ਕਰਦੀ ਹੈ ਔਰ ਕਿਤੇ ਨਾ ਕਿਤੇ ਅਸੀਂ ਉਹਨਾਂ ਦੀ ਸਪੋਰਟ ਵੀ ਕਰਾਂਗੇ।
ਸੋ HS Phoolka ਅੰਨਾ ਹਜ਼ਾਰੇ ਵਾਂਗ ਗੈਰ ਸਮਾਜਿਕ ਮੁੱਦਿਆਂ ਦੇ ਵਿਰੁੱਧ ਇੱਕ ਜਨ ਅੰਦੋਲਨ ਖੜਾ ਕਰਨ ਦਾ ਦਾਅਵਾ ਤਾਂ ਕਰ ਬੈਠੇ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਅੰਨਾ ਹਜ਼ਾਰੇ ਦੇ ਹੀ ਜਨ ਅੰਦੋਲਨ ਚੋਂ ਨਿਕਲਣ ਵਾਲੀ Aam aadmi Party ਸਮਾਜਿਕ ਸਰੋਕਾਰਾਂ ਤੇ ਪਹਿਰਾ ਨਹੀਂ ਦੇ ਪਾ ਰਹੀ, ਜਿਹੜਾ HS Phoolka ਨੂੰ ਪਾਰਟੀ ਛੱਡ ਕੇ ਲੋਕ ਹਿੱਤਾਂ ਦੀ ਗੱਲ ਕਰਨ ਦੇ ਲਈ ਇੱਕ ਜਨ ਅੰਦੋਲਨ ਖੜਾ ਕਰਨਾ ਪੈ ਰਿਹਾ ਹੈ? ਕੀ HS Phoolka ਨੇ Aam aadmi Party ਨੂੰ ਲੋਕ ਹਿੱਤ ਵਿਰੁੱਧ ਖੜਾ ਕਰ ਦਿੱਤਾ ਹੈ?